ਮੰਗਾਂ ਤਾਂ ਸਾਡੀਆਂ ਤੇ ਇਹੋ ਹੀ ਆ ਵੀ ਜਿਹੜੇ ਸਿੱਖਾਂ ਨਾਲ ਬੇਇਨਸਾਫ ਹੋ ਰਿਹਾ ਏ, ਉਹਨਾਂ ਦੀ ਰਿਹਾਈ ਵਾਸਤੇ ਤੇ ਕੋਈ ਸਰਕਾਰ ਵੀ ਨਹੀਂ ਗੱਲ ਸੁਣ ਰਹੀ।
ਆਉਣ ਵਾਲੀ ਸਰਕਾਰ ਤੇ ਬੜਾ ਕੁਝ ਕਰਨਾ ਚਾਹੁੰਦੇ, ਕਰਦੇ ਤਾਂ ਕੁਛ ਵੀ ਨਹੀਂ।
ਵੋਟਾਂ ਪਾ ਕੇ ਵੇਖ ਲਈਆਂ, ਕੀਤਾ ਕਿਸੇ ਨੇ ਕੁਛ ਨਹੀਂ ਆ। ਪਲੱਸ ਟੂ ਕਰਕੇ ਬੱਚੇ ਘਰ ਬੈਠੇ ਆ, ਕਿਸੇ ਨੂੰ ਕੋਈ ਨੌਕਰੀ ਨਹੀਂ, ਕੋਈ ਪੇਸ਼ਾ ਨਹੀਂ, ਕੁਛ ਨਹੀਂ ਮਿਲਦਿਆ।
ਕਿਸੇ ਨੂੰ ਕਹਿੰਦੇ ਹਜ਼ਾਰ ਰੁਪਏ ਪਾਵਾਂਗੇ, ਕਿਸੇ ਨੂੰ ਕਹਿੰਦੇ ਸੋਈ ਖਾਤਾ ਦੇਵਾਂਗੇ, ਤਾਂ ਕੁਛ ਵੀ ਨਹੀਂ ਮਿਲਿਆ।
ਅਸੀਂ ਸੁਧਾਰ ਚਾਹੁੰਦੇ ਆ ਕਿ ਨਸ਼ਾ ਖਤਮ ਹੋ ਜੇ, ਸਰਦਾਰੀ ਚਾਹੀਦੀ ਆ। ਜਿਹੜੀਆਂ ਬੇਵਕੂਫੀਆਂ ਵਾ, ਪੜ੍ਹਾਈਆਂ ਚੰਗੀ ਤਰ੍ਹਾਂ ਹੋਣ, ਬੱਚਿਆਂ ਨੂੰ ਪੜ੍ਹਾਈਆਂ ਚੰਗੀ ਤਰ੍ਹਾਂ ਹੋਣ, ਬੱਚਿਆਂ ਨੂੰ ਨੌਕਰੀਆਂ ਮਿਲਣ।
ਬੱਚਿਆਂ ਨੂੰ ਪੜ੍ਹਾਈ,
ਵੋਟਾਂ ਪਾਉਂਦੇ ਰਹੋ, ਸਰਕਾਰ ਆਉਂਦੀ ਰਹਿਣੀ, ਉਹਨੇ ਕੁਛ ਕਰਨਾ ਤਾਂ ਹੈ ਨਹੀਂ ਆ।
ਗ੍ਰੇਟ ਪੰਜਾਬ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦਰਸ਼ਕੋ, ਹੁਣ LokSabha Elections ਜੋ ਦੋ ਹਜ਼ਾਰ ਚੌਵੀ ਆਉਣ ਵਾਲੇ ਨੇ ਅਤੇ ਇਹਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਵੈ ਸ਼ੁਰੂਆਤ ਕਰ ਦਿੱਤੀ ਗਈ ਹੈ ਸਰਕਾਰਾਂ ਵੱਲੋਂ ਵੀ ਕਿ ਕਿਸ ਤਰ੍ਹਾਂ ਹੁਣ ਇਹਦੇ ਜਿਹੜੇ ਆਮ ਜਨਤਾ ਦੀ ਆਵਾਜ਼ ਜਿਹੜੀ ਹੈ ਉੱਥੇ ਜਿਹੜਾ ਕੰਮ ਕੀਤਾ ਜਾਏਗਾ, ਜੋ ਆਮ ਜਨਤਾ ਦੇ ਮੁੱਦੇ ਨੇ ਉਹਨਾਂ ਨੂੰ ਚੱਕਿਆ ਜਾਏਗਾ। ਸੋ ਆਪਾਂ ਗੱਲਬਾਤ ਕਰਾਂਗੇ। ਅੱਜ ਆਪਾਂ ਪਹੁੰਚੇ ਹਾਂ ਤਰਨ ਤਾਰਨ ਜ਼ਿਲ੍ਹਾ 'ਚ, ਜਿੱਥੇ ਆਪਾਂ ਬੱਸ ਸਟੈਂਡ ਤੇ ਆਏ ਹਾਂ, ਜਿੱਥੇ ਕਿ ਆਪਾਂ ਆਮ ਜਨਤਾ ਦੀ ਆਵਾਜ਼ ਨੂੰ ਸੁਣਾਂਗੇ ਤੇ ਜਾਣਾਂਗੇ ਉਹਨਾਂ ਦੇ ਕੀ ਹੈ ਵਿਚਾਰ, ਇਸ ਵਾਰ ਉਹਨਾਂ ਦੀ ਸਰਕਾਰਾਂ ਕੋਲੋਂ ਕੀ ਮੰਗਾਂ ਨੇ। ਉਹਨਾਂ ਬਾਰੇ ਜਾਣ ਕੇ ਅੱਜ ਆਪਾਂ ਉਹਨਾਂ ਦੇ ਵਿਚਾਰਾਂ ਨੂੰ ਸੁਣਾਂਗੇ ਕਿ ਕਿਸ ਤਰ੍ਹਾਂ ਉਹਨਾਂ ਦੀਆਂ ਜਿਹੜੀਆਂ ਮੰਗਾਂ ਜਿਹੜੀਆਂ ਪਿਛਲੇ ਇਲੈਕਸ਼ਨਸ ਕਰਨ ਤੋਂ ਬਾਅਦ ਜਿਹੜੀਆਂ ਪੂਰੀਆਂ ਹੋਈਆਂ ਕਿ ਨਹੀਂ। ਸੋ ਆਓ ਆਪਾਂ ਆਮ ਜਨਤਾ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਉਹਨਾਂ ਦੇ ਇਸ ਸਾਲ ਦੀਆਂ ਕੀ ਨੇ ਮੰਗਾਂ। ਸੋ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ, ਜਿਵੇਂ ਕਿ LokSabha Elections ਆ ਗਏ ਨੇ, ਹੈ ਨਾ, ਤੇ ਹਮੇਸ਼ਾ ਹੀ ਆਪਾਂ ਅੱਜ ਆਏ ਹਾਂ ਬੱਸ ਸਟੈਂਡ ਤੇ ਆਮ ਜਨਤਾ ਦੀ ਆਵਾਜ਼ ਹੀ ਸੁਣਨ ਆਏ ਹਾਂ, ਤੇ ਆਮ ਜਨਤਾ ਦੀ ਕੀ ਹੈ ਆਵਾਜ਼, ਕੀ ਉਹ ਕਹਿਣਾ ਚਾਹੁੰਦੀ ਹੈ, ਕਿਹੜੀਆਂ ਮੰਗਾਂ ਨੇ ਉਹਨਾਂ ਦੀਆਂ ਅ, ਸਰਕਾਰਾਂ ਤੋਂ ਆਉਣ ਵਾਲੀਆਂ?
ਮੰਗਾਂ ਤਾਂ ਸਾਡੀਆਂ ਤੇ ਇਹੋ ਹੀ ਆ ਵੀ ਜਿਹੜੇ ਸਿੱਖਾਂ ਨਾਲ ਬੇਇਨਸਾਫ ਹੋ ਰਿਹਾ ਏ, ਉਹਨਾਂ ਦੀ ਰਿਹਾਈ ਵਾਸਤੇ ਤੇ ਕੋਈ ਸਰਕਾਰ ਵੀ ਨਹੀਂ ਗੱਲ ਸੁਣ ਰਹੀ।
ਜੀ।
ਹਾਂਜੀ।
ਬੰਦੀ ਸਿੰਘਾਂ ਤੇ ਤੁਸੀਂ ਕਹਿ ਰਹੇ ਹੋ?
ਹਾਂਜੀ, ਬੰਦੀ ਸਿੰਘਾਂ ਦੀ ਸਿੰਘਾਂ ਦੀ ਰਿਹਾਈ ਵੀ ਇੰਨੇ ਸਾਡੇ ਸਿੱਖ ਜਿਹੜੇ ਆ ਜੇਲ੍ਹਾਂ ਦੇ ਵਿੱਚ ਆ, ਤੇ ਜਿਹੜਾ ਰਾਮ ਰਹੀਮ ਉਹਨੂੰ ਫਰਲੋ ਦੇ ਦਿੰਦੇ ਨੇ ਛੇਤੀ, ਉਹਨੇ ਕੁਛ ਨਹੀਂ ਕੀਤਾ।
ਜੀ। ਤੇ ਜਦ ਕਿਸਾਨਾਂ ਦੀ ਵੀ ਮੁੱਦਿਆਂ ਦੀ ਗੱਲ ਆਉਂਦੀ ਹੈ?
ਕਿਸਾਨਾਂ ਦੀ ਮੁੱਦਿਆਂ ਦੀ, ਕਿਸਾਨਾਂ ਨਾਲ ਵੀ ਬੇਇਨਸਾਫੀ ਹੋ ਰਹੀ ਆ।
ਜੀ। ਉਹਦੇ ਰਿਲੇਟਡ ਤੇ ਕਹਿਣਾ ਚਾਹੋਗੇ?
ਹਾਂਜੀ। ਉਹਨਾਂ ਵਾਸਤੇ ਵੀ ਮੈਂ ਕਹਿੰਦੀ ਵੀ ਉਹਨਾਂ ਦਾ ਵੀ ਇਨਸਾਫ ਚਾਹੀਦਾ, ਹੱਕ ਦੇਣਾ, ਜਿਹੜੇ ਬੈਠੇ ਰੋਲਣ ਡਏ ਨੇ।
ਜੀ।
ਹਾਂਜੀ।
ਜੇ ਕਿਸਾਨ ਜਿਹੜੇ ਹੈ, ਆਪਾਂ ਹਮੇਸ਼ਾ ਹੀ ਸਾਡੇ ਪੰਜਾਬ ਦੀ ਆਵਾਜ਼ ਅ, ਵੱਜਦੀ ਹੈ ਕਿ ਆਪਾਂ ਜਿਹੜੇ ਹੈ ਕਿਸਾਨੀ, ਜਿਹੜੇ ਪੰਜਾਬ ਜਿਹੜੇ ਕਿਸਾਨੀ ਨਾਲ ਬੜਾ ਜੁੜਿਆ ਹੋਇਆ ਹੈ ਨਾ, ਫਾਰਮ ਨਾਲ ਬੜਾ ਜੁੜਿਆ ਹੋਇਆ ਹੈ ਤੇ ਖੇਤੀਬਾੜੀ ਨਾਲ ਜੁੜਿਆ ਹੋਇਆ, ਤੇ ਜਿਹੜੇ ਕਿਸਾਨਾਂ ਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਆਉਂਦੀਆਂ ਆਉਂਦੀਆਂ ਨੇ?
ਦਿੱਕਤਾਂ ਕਿਸਾਨਾਂ ਨੂੰ ਬਹੁਤ ਆ ਰਹੀਆਂ ਏ, ਨਾ ਉਹਨਾਂ ਦੀ ਕੋਈ ਫਸਲ ਵਿਕ ਰਹੀ ਆ, ਨਾ ਕੁਛ। ਮੰਡੀਆਂ ਦੇ ਵਿੱਚ ਉਹ ਆਪਦੇ ਬਹੁਤ ਜ਼ਿਆਦਾ ਖਰਾਬ ਹੋ ਰਹੇ ਆ, ਕੋਈ ਸਰਕਾਰ ਉਹਨਾਂ ਦੀ ਗੱਲ ਨਹੀਂ ਸੁਣ ਰਹੀ।
ਜੀ। ਜੀ। ਤੇ ਜਿਹੜੀ ਪੁਰਾਣੀ ਸਰਕਾਰ ਸੀਗੀ, ਉਹਨੇ ਅ, ਮੰਗਾਂ ਪੂਰੀਆਂ ਕੀਤੀਆਂ ਸੀ?
ਕੋਈ ਉਹਨਾਂ ਦੇ ਹੱਕ ਨਹੀਂ ਪੂਰੇ ਕਰਦੇ। ਉਹਨਾਂ ਨੇ ਤਾਂ ਕੁਛ ਕੀਤੀਆਂ
ਜੀ।
ਕੁਛ ਬਾਦਲ ਸਰਕਾਰ ਨੇ ਥੋੜ੍ਹੀਆਂ ਬਹੁਤੀਆਂ ਸਹੂਲਤਾਂ ਦਿੱਤੀਆਂ ਸੀ।
ਜੀ।
ਹਾਂਜੀ, ਜੱਟਾਂ ਨੂੰ।
ਤੇ ਇਹਨਾਂ ਨੇ ਤੇ ਫੱਟੀ ਪੋਚਤੀ ਬਿਲਕੁਲ ਹੀ।
ਸੋ ਹੋਰ ਆਪਾਂ ਜੀ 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 ਬਿਲਕੁਲ, ਆਪਾਂ ਆਮ ਜਨਤਾ ਦੀ ਆਵਾਜ਼ ਸੁਣ ਰਹੇ ਹਾਂ ਤੇ ਆਮ ਜਨਤਾ ਦਾ ਕਹਿਣਾ ਹੈ ਕਿ ਉਹ ਜਿਹੜੇ ਕਿਸਾਨਾਂ ਦੀਆਂ ਮੰਗਾਂ ਉਹਨਾਂ ਨੂੰ ਪੂਰੀਆਂ ਕੀਤੀਆਂ ਜਾਵੇ ਅਤੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਵੀ ਜਿਹੜੀਆਂ ਗੱਲਾਂ ਨੂੰ ਸੁਣਿਆ ਜਾਵੇ। ਸੋ ਆਪਾਂ ਹੋਰ ਜਿਹੜੀ ਆਮ ਜਨਤਾ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਜਿਹੜੇ ਖਾਸ ਕਰਕੇ ਮੁੱਦਿਆਂ ਬਾਰੇ ਜਾਣਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਸੋ ਆਓ ਆਓ ਆਪਾਂ ਜਾਣਦੇ ਹਾਂ ਕਿ ਕੀ ਕਹਿਣਾ ਹੈ। ਸੋ ਜਿੱਦਾਂ ਕਿ ਤੁਹਾਨੂੰ ਪੁੱਛਦੇ ਹਾਂ ਸਭ ਤੋਂ ਪਹਿਲਾਂ ਕਿ ਜਿੱਦਾਂ ਆਮ ਜਨਤਾ ਜਿਹੜੀ ਹੈ, ਆਮ ਜਨਤਾ ਕੀ ਚਾਹੁੰਦੀ ਹੈ ਆਉਣ ਵਾਲੀ ਸਰਕਾਰ ਤੋਂ?
ਆਉਣ ਵਾਲੀ ਸਰਕਾਰ ਤੇ ਬੜਾ ਕੁਛ ਕਰਨਾ ਚਾਹੁੰਦੇ, ਕਰਦੇ ਤਾਂ ਕੁਛ ਵੀ ਨਹੀਂ।
ਤੇ ਆਉਣ ਜਿੱਦਾਂ ਹੁਣ ਇਲੈਕਸ਼ਨਸ ਆ ਗਏ ਨੇ, ਆਪਾਂ ਵੋਟ ਤੇ ਪਾਣੀ ਹੈ, ਹਰ ਇੱਕ ਨੂੰ ਹੈਗਾ ਵਾ ਕਿ ਵੋਟ ਪਾਣੀ ਜ਼ਰੂਰੀ ਹੈ, ਪਰ ਤੁਹਾਡੀਆਂ ਕੀ ਮੰਗਾਂ ਨੇ?
ਹਾਂਜੀ।
ਜਿਵੇਂ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਜ਼ਰੂਰਤ ਹੈ ਔਰਤਾਂ ਵਾਸਤੇ ਖਾਸ ਕਰਕੇ, ਤੇ ਤੁਸੀਂ ਉਹ ਔਰਤਾਂ ਵਾਸਤੇ ਕੀ ਕਹਿਣਾ ਚਾਹੋਗੇ?
ਜੋ ਜੋ ਵਾਅਦਾ ਕੀਤਾ ਉਹ ਪੂਰੇ ਕਰਨ ਆਉਂਦਾ ਵਾਸਤੇ ਲੋਕਾਂ ਨੂੰ ਕਹਿੰਦੇ, ਕਿਸੇ ਨੂੰ ਕਹਿੰਦੇ ਹਜ਼ਾਰ ਰੁਪਏ ਪਾਵਾਂਗੇ, ਕਿਸੇ ਨੂੰ ਕਹਿੰਦੇ ਸੋਈ ਖਾਤਾ ਦੇਵਾਂਗੇ, ਤਾਂ ਕੁਛ ਵੀ ਨਹੀਂ ਮਿਲਿਆ ਜੇ। ਸਰਕਾਰ ਵਾਲੇ ਤੇ ਕੀ ਕਹਿਣਗੇ, ਬਸ ਉਹ ਕੁਛ।
ਜੀ ਜੀ ਬਿਲਕੁਲ। ਜਿੱਦਾਂ ਆਮ ਜਿਹੜੀ ਔਰਤਾਂ, ਤੁਹਾਨੂੰ ਮਤਲਬ ਕਿਹੜੀ ਚੀਜ਼ ਦੀ ਜਿਹੜੀ ਜ਼ਿਆਦਾ ਜ਼ਰੂਰਤ ਲੱਗਦੀ ਹੈ ਇਸ ਵਕਤ, ਪੰਜਾਬ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ?
ਸਭ ਨੂੰ ਤਾਂ ਸਭ ਚੀਜ਼ ਦੀ ਜ਼ਰੂਰ ਹੁੰਦੇ ਬੇਟੇ, ਕਿਹੜੇ ਚੀਜ਼ ਦੀ ਨਹੀਂ ਜ਼ਰੂਰ ਹੁੰਦੀ ਘਰ 'ਚ? ਸਭ ਚੀਜ਼ ਦੇ ਜ਼ਰੂਰ ਹੁੰਦੇ।
ਜੀ
ਖੇਤੀਬਾੜੀ ਨੂੰ ਬਿਜਲੀ ਵੀ ਚਾਹੀਦੀ, ਹਰ ਇੱਕ ਚੀਜ਼ ਚਾਹੀਦੀ ਹੈ।
ਜੀ ਜੀ ਦਰਸ਼ਕੋ, ਤੇ ਆਮ ਜਨਤਾ ਦੀ ਇਹੀ ਹੈ ਕਿ ਹੁਣ ਜਿਹੜੀਆਂ ਵਾ ਜਿਹੜੀਆਂ ਵੀ ਉਹਨਾਂ ਵੱਲੋਂ ਕੀਤੀ ਜਾਵੇ, ਜਿਹੜੇ ਵੀ ਉਹਨਾਂ ਵੱਲੋਂ ਮੁੱਦੇ ਜਿਹੜੇ ਨੇ ਚੱਕੇ ਜਾਣ, ਉਹਨਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਸੋ ਆਪਾਂ ਹੋਰ ਜਨਤਾ ਨਾਲ ਗੱਲਬਾਤ ਕਰਦੇ ਹਾਂ। ਜਿੱਦਾਂ ਚੋਣ ਆਉਣ ਵਾਲੀ ਹੈ ਤੇ ਤੁਹਾਨੂੰ ਤੁਹਾਡੇ ਕੋਲ ਪੁੱਛਣਾ ਚਾਹਾਂ ਕਿ
ਸਾਰਿਆਂ ਨੂੰ ਵੋਟਾਂ ਪਾ ਕੇ ਵੇਖ ਲਈਆਂ, ਕੀਤਾ ਕਿਸੇ ਨੇ ਕੁਛ ਨਹੀਂ ਆ। ਪਲੱਸ ਟੂ ਕਰਕੇ ਬੱਚੇ ਘਰ ਬੈਠੇ ਆ, ਕਿਸੇ ਨੂੰ ਕੋਈ ਨੌਕਰੀ ਨਹੀਂ, ਕੋਈ ਪੇਸ਼ਾ ਨਹੀਂ, ਕੁਛ ਨਹੀਂ ਮਿਲਣ ਦਿਆ ਤੇ ਬੱਚੇ ਰਕਸ਼ੇ ਚਲਾਉਂਦੇ ਆ।
ਜੀ
ਚਲਾਉਂਦੇ ਕਿ ਨਹੀਂ? ਤੁਸੀਂ ਆਪ ਵੀ ਸਿਆਣੇ ਜੇ, ਸਰਕਾਰ ਕਿਤੇ ਨਹੀਂ ਆ, ਕਿਸੇ ਨੂੰ ਕੁਛ ਨਹੀਂ ਦੀਦਾ। ਇੱਦਾਂ ਹੀ ਜ਼ਿੰਦਗੀ ਚੱਲਦੀ ਰਹਿਣੀ ਆ, ਵੋਟਾਂ ਪਾਉਂਦੇ ਰਹੋ, ਸਰਕਾਰ ਆਉਂਦੀ ਰਹਿਣੀ, ਉਹਨੇ ਕੁਛ ਕਰਨਾ ਤਾਂ ਹੈ ਨਹੀਂ ਆ। ਸਾਡੇ ਵਰਗੇ ਵੀ ਢੀਠ ਜਿਹੜੇ ਵੋਟਾਂ ਪਾ ਦਿੰਦੇ ਆ, ਬਣ ਬਣਦਾ ਕੁਛ ਨਹੀਂ ਆ।
ਜੇ ਵੋਟ ਨਾ ਪਾਈਏ ਤੇ ਫਿਰ ਕੀ?
ਤਦ ਵੀ ਹਾਲ ਉਹੀ ਰਹਿਣਾ ਵਾ।
ਹਾਂਜੀ ਹਾਂਜੀ।
ਪਰ ਆਪਾਂ ਜਿਹੜਾ ਖਾਲੀ ਬਟਨ ਉਹ ਨਹੀਂ ਨੱਪਦੇ। ਸਰਕਾਰ ਨੂੰ ਪਤਾ ਵੀ ਵੀ ਸਾਨੂੰ ਜਨਤਾ ਕੀ ਚਾਹੁੰਦੀ ਆ।
ਜੀ
ਇੱਕ ਦੇ ਨੱਪਿਆ ਤਾਂ ਕੁਛ ਹੋਣਾ ਨਹੀਂ, ਸਾਰੀ ਜਨਤਾ ਨੱਪੇ ਫੇਰ ਹੁੰਦਾ ਆ।
ਜੀ ਬਿਲਕੁਲ। ਤੇ ਹੋਰ ਕੀ ਤੁਸੀਂ ਕਹਿਣਾ ਚਾਹੋਗੇ ਜਿੱਦਾਂ ਕਿ?
ਹੋਰ ਕੀ ਦੱਸੋ ਹੁਣ, ਮੈਂ ਤੁਹਾਨੂੰ ਹੋਰ ਗੱਲ ਨਹੀਂ ਕਰਦੀ। ਬੱਸ 'ਚ ਕੁੜੀਆਂ ਬਹਿੰਦੀਆਂ ਵਾ ਨਾ ਤੇ ਮੁੰਡੇ ਪਿੱਛੇ ਲੋਫਰਾਂ ਵਾਂਗੂ ਮਗਰ ਮਗਰ ਤੁਰੇ ਫਿਰਦੇ। ਪਿਛਲੇ ਹਫ਼ਤੇ ਦੀ ਗੱਲ ਆ, ਖੁਦ ਕੁੜੀ ਨੂੰ ਪੁੱਛਦਾ ਮੁੰਡਾ, ਤੁਸੀਂ ਕਿੱਥੇ ਉਤਰਨਾ ਜੇ?
ਜੀ
ਹੈਂ, ਫਿਰ ਵੀ ਸਰਕਾਰ ਕਹਿੰਦੀ ਹੈ ਕੁੜੀਆਂ ਸੇਵ ਆ, ਕੁੜੀਆਂ ਆਹ ਕਰਨਗੀਆਂ, ਕੁੜੀਆਂ ਉਹ ਕਰਨਗੀਆਂ। ਬੱਸ 'ਚ ਤੱਕ ਨਹੀਂ ਸੇਵ ਹੈਗੀਆਂ ਕੁੜੀਆਂ।
ਜੀ
ਠੀਕ ਹੈ ਨਾ? ਉਹ ਕੁੜੀ ਹਰਕਤ ਟੁੱਟ ਕੇ ਪਈ, ਲਾਗੇ ਜਣੇ ਵੀ ਖਲੋ ਬੈਠੇ ਨਾ, ਉਹਨਾਂ ਨੂੰ ਕਿਹਾ ਵਾ ਕਿ ਇਹ ਮੁੰਡੇ ਸਾਨੂੰ ਛੇੜਨ ਦਏ ਆ।
ਜੀ
ਬੱਸ ਦਾ ਕੰਡਕਟਰ ਵਿੱਚ ਨਹੀਂ, ਬੱਸ ਦੇ ਡਰਾਈਵਰ ਵਿੱਚ ਨਹੀਂ,
ਖਾਸ ਕਰਕੇ ਜਿਹੜੀ ਹੈ ਵੂਮਨ ਸੇਫਟੀ ਜਾਂ ਇੰਪਲੋਇਮੈਂਟ ਜਿਹੜੀ ਹੈ ਅੱਜ ਪੰਜਾਬ 'ਚ ਬੜੀ ਘੱਟ ਹੈ, ਤੇ ਨਸ਼ੇ ਦੀ ਸਮੱਸਿਆ ਦੇ ਬਾਰੇ ਕੀ ਕਹਿਣਾ ਚਾਹੋ?
ਕੁਛ ਨਹੀਂ ਹੈਗਾ। ਨਸ਼ਾ ਤੇ ਬੰਦ ਕਰਨਾ ਹੀ ਨਹੀਂ ਇਹਨਾਂ ਨੇ। ਜਿਹਦਾ ਪੁੱਤ ਮਰਦਾ, ਅੱਜ ਕੱਲ੍ਹ ਮਰਿਆ ਨਾ ਫੇਰ ਉੱਥੇ ਖਡੂਰ ਸਾਹਿਬ ਪਿੰਡ ਕਿਸੇ 'ਚ ਓਵਰਡੋਜ਼ ਕਰਕੇ, ਕੀ ਹੋਣਾ? ਜਿਹੜੇ ਮਰ ਗਏ ਮਰ ਗਏ, ਉਹਨਾਂ ਨੂੰ ਕੀ ਫਰਕ ਪੈਣਾ?
ਜੀ
ਕਿਸੇ ਦੇ ਬੱਚੇ ਆ, ਕਿਸੇ ਦੇ ਧੀ ਆ ਵਾ, ਕਿਸੇ ਦੇ ਪੁੱਤ ਆ, ਕਿਸੇ ਦੇ ਘਰ ਵਾਲੇ ਆ, ਕਿਸੇ ਦੇ ਪਿਓ ਆ, ਕੋਈ ਫਰਕ ਨਹੀਂ ਪੈਣਾ।
ਇਹ ਸਰਕਾਰ ਨੂੰ ਕੋਈ ਫਰਕ ਨਹੀਂ ਨਾ ਪਿਆ।
ਜੀ ਜੀ ਬਿਲਕੁਲ।
ਨਸ਼ਾ ਬੰਦ ਹੋਣਾ ਹੀ ਨਹੀਂ।
ਹਾਂਜੀ
ਇਹ ਸਰਕਾਰ ਨੂੰ ਕੋਈ ਫਰਕ ਨਹੀਂ ਪਿਆ ਹੈਗਾ।
ਇੰਨੇ ਇੰਨੇ ਜਵਾਨ ਤੇ ਅਹ, ਮਾਵਾਂ ਦੇ ਪੁੱਤ ਵਾ ਨਾ ਜਿਹੜੇ ਮਰ ਗਏ ਨਸ਼ਿਆਂ ਦੇ ਨਾਲ।
ਆਉਣ ਵਾਲੀ ਸਰਕਾਰ ਦੇ, ਅ, ਵਾਸਤੇ ਕੀ ਕਹਿਣਾ ਚਾਹੋਗੇ ਕਿ ਆਉਣ ਵਾਲੀ ਸਰਕਾਰ?
ਆਉਣ ਵਾਲੀ ਸਰਕਾਰ ਅਸੀਂ ਆਨੇ ਵੀ ਚੰਗੀ ਆਵੇ, ਚੰਗੀ ਆਵੇ ਕੋਈ ਕਿ ਦੁਨੀਆ ਸੁਧਾਰੇ ਆਪਣੇ ਸਰਦਾਰ ਸਿੱਖ।
ਜੀ ਜੀ
ਹਾਂ, ਬਾਬੇ ਦੀਪ ਸਿੰਘ ਦੀ ਕਿਰਪਾ ਹੋਵੇ, ਜਿਹੜੇ ਅੱਗੇ ਘਟਨਾ ਹੋਈਆਂ ਉਹ ਨਾ ਹੋਣ।
ਜੀ।
ਅਸੀਂ ਤੇ ਉਹਨਾਂ ਨੂੰ ਵੋਟਾਂ ਪਾਵਾਂਗੇ ਜਿਹੜੇ ਸਰਦਾਰ ਵਾ, ਜਿਹੜੇ ਬਾਬੇ ਦੀਪ ਸਿੰਘ ਦੇ, ਹਾਂ, ਜਿਹੜੇ ਚੰਗੇ ਆ, ਚੰਗਿਆਂ ਨੂੰ ਅਸੀਂ ਚਾਹਾਂਗੇ।
ਜਿਹੜਾ ਚੰਗਾ ਵਾ। ਜੀ, ਚੰਗਾ ਕੀ ਸੁਧਾਰ ਚਾਹੁੰਦੇ ਹੋ ਕਿ ਉਹ ਉਹ ਹੋਏ?
ਅਸੀਂ ਸੁਧਾਰ ਚਾਹੁੰਦੇ ਆ ਕਿ ਨਸ਼ਾ ਖਤਮ ਹੋ ਜੇ, ਸਰਦਾਰੀ ਚਾਹੀਦੀ ਆ, ਜਿਹੜੀਆਂ ਬੇਵਕੂਫੀਆਂ ਵਾ ਪੜ੍ਹਾਈਆਂ ਚੰਗੀ ਤਰ੍ਹਾਂ ਹੋਣ, ਬੱਚਿਆਂ ਨੂੰ ਪੜ੍ਹਾਈਆਂ ਚੰਗੀ ਤਰ੍ਹਾਂ ਹੋਣ, ਬੱਚਿਆਂ ਨੂੰ ਨੌਕਰੀਆਂ ਮਿਲਣ, ਹੱਕ ਦਾ ਹੱਕ ਮਿਲੇ ਬੱਚਿਆਂ ਨੂੰ।
ਬੱਚਿਆਂ ਨੂੰ ਪੜ੍ਹਾਈਆਂ, ਹੱਕ ਮਿਲੇ।
ਹਾਂ।
ਜੀ ਗ- ਦਰਸ਼ਕੋ, ਤੁਸੀਂ ਸੁਣ ਰਹੇ ਹੋ ਅਤੇ ਜਿਹੜੀ ਆਮ ਜਨਤਾ ਕਹਿ ਰਹੀ ਹੈ ਕਿ ਉਹਨਾਂ ਨੂੰ ਉਹਨਾਂ ਦਾ ਹੱਕ ਚਾਹੀਦਾ, ਉਹਨਾਂ ਨੂੰ ਉਹਨਾਂ ਦੇ ਬੱਚਿਆਂ ਲਈ ਉਹਨਾਂ ਦੇ ਚੰਗੀਆਂ ਨੌਕਰੀਆਂ ਚਾਹੀਦੀਆਂ ਨੇ, ਚੰਗਾ ਭਵਿੱਖ ਚਾਹੀਦਾ ਹੈ। ਤੇ ਇਸ ਤੋਂ ਇਲਾਵਾ ਜਿਹੜੇ ਨਸ਼ੇ ਦੀ ਸਮੱਸਿਆ, ਜੋ ਕਿ ਅ, ਖਾਸ ਕਰਕੇ ਜਦ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਇਹ- ਇਸ ਇਹ ਜਿਹੜੇ ਇਲਾਕੇ ਵਿੱਚ ਬਹੁਤ ਜ਼ਿਆਦਾ ਨਸ਼ਾ ਵੱਧ ਰਿਹਾ, ਉਹਦੇ ਵਿੱਚ ਜਿਹੜੀ ਹੈ ਅ, ਸਰਕਾਰ ਨੂੰ ਪੂਰਾ ਸਹਿਯੋਗ ਪਾਉਣਾ ਚਾਹੀਦਾ ਕਿ ਮਤਲਬ ਉਹਦੇ ਵਿੱਚ ਜਿਹੜੀ ਕਿਸ ਤਰ੍ਹਾਂ ਉਹਦੇ ਅ, ਉਹਦੇ ਰਿਲੇਟਡ ਜਿਹੜੀ ਪਾਲਿਸੀਜ਼ ਬਣ ਸਕਦੀਆਂ ਨੇ, ਪਾਲਿਸੀਜ਼ ਲਿਆਉਣ ਤੇ ਖਾਸ ਕਰਕੇ ਜਿਹੜੇ ਸਾਡੇ ਸਿੱਖ ਵੀਰ ਨੇ, ਸਿੱਖ ਭਰਾ ਨੇ, ਜੋ ਕਿ ਅ, ਖਾਸ ਕਰਕੇ ਜਿਹੜੇ ਐਗਰੀਕਲਚਰ ਨਾਲ ਜੁੜੇ ਨੇ, ਜਿਹੜੇ ਖੇਤੀਬਾੜੀ ਨਾਲ ਜੁੜੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕੀਤਾ ਜਾਵੇ ਤਾਂ ਜੋ ਉਹ ਜਿਹੜਾ ਵਾ ਕੰਮ ਨੂੰ ਵਧਾਉਣ ਵਿੱਚ ਕੋਈ ਜਿਹੜਾ ਹਿਚਕ ਨਾ ਕਰਨ, ਉਹਨਾਂ ਨੂੰ ਜਿਹੜੀ ਹੈ ਉਹਨਾਂ ਦੀ ਜਿਹੜੀ ਹੈ ਅ, ਪੂਰੀ ਤਰ੍ਹਾਂ ਜਿਹੜੀਆਂ ਸੁਵਿਧਾਵਾਂ ਮਿਲਣ, ਉਹਨਾਂ ਦੀਆਂ ਜੋ ਜੋ ਚਾਹੀਦੀਆਂ ਉਹ ਚੀਜ਼ਾਂ ਉਹਨਾਂ ਨੂੰ ਮਿਲਣ। ਇਸ ਦੇ ਨਾਲ ਹੀ ਆਪਾਂ ਆਮ ਜਨਤਾ ਦੀ ਆਵਾਜ਼ ਸੁਣੀ। ਆਮ ਜਨਤਾ ਅੱਜ ਆਪਾਂ ਅ, ਜਿਹੜੀ ਹੈ ਬੱਸ ਸਟੈਂਡ ਤੇ ਖੜੇ ਹਾਂ ਕਿ ਬੱਸ ਸਟੈਂਡ ਤੇ ਸਭ ਤੋਂ ਜ਼ਿਆਦਾ ਜਿਹੜੀ ਆਮ ਜਨਤਾ ਵੇਖਣ ਨੂੰ ਮਿਲਦੀ ਹੈ, ਜੋ ਕਿ ਆਪਣੇ ਵਿਚਾਰਾਂ ਨੂੰ ਇੱਥੇ ਤੁਹਾਡੇ ਸਾਹਮਣੇ ਰੱਖਿਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਜਿਹੜੀ ਹੈ ਸਰਕਾਰ ਦੀ ਕੀ ਮੰਗਾਂ ਨੇ ਅਤੇ ਉਹਨਾਂ ਨੂੰ ਜਿਹੜੇ ਆ ਆ- ਆਈ ਹੋਈ ਸਰਕਾਰ ਜਿਹਨੇ ਜਿਨ੍ਹਾਂ ਦੀ ਡਿਮਾਂਡ ਪੂਰੀ ਨਹੀਂ ਹੋਈ, ਉਹਨਾਂ ਵੱਲੋਂ ਜਿਹੜਾ ਵਿਰੋਧ ਵੀ ਕੀਤਾ ਗਿਆ। ਇਸ ਦੇ ਨਾਲ ਹੀ ਕੈਮਰਾਮੈਨ ਅਰਸ਼ਦੀਪ ਦੇ ਨਾਲ ਮੈਂ ਸੋਨੀਆ, Great Punjab TV, Tarn Taran.